ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਪਾਲਕ ਝੋਟੀ, ਇੱਕ ਨੀਲੀ ਰਾਵੀ ਦੇ ਮੋਹਰਾ ਦੀ ਝੋਟੀ ਤੇ ਇੱਕ ਸੂਈ ਵੀ ਝੋਟੀ, ਤੇ ਇੱਕ ਦਿਖਾਵਾਂਗੇ ਗੱਭਣ ਵੈੜ ਜਰਸੀ ਦੇ ਵਿੱਚ ਹਲਕਾ ਕ੍ਰਾਸ ਪਣ। ਚਾਰ ਨਗ ਸੇਲ ਆ, ਘਰੇਲੂ ਪਸ਼ੂ ਆ ਵੀਰਾਂ ਦੀ, ਕੋਈ ਵਪਾਰ ਦਾ ਕੰਮ ਨਹੀਂ। ਨਾਲ ਚਾਰ ਪੰਜ ਪਸ਼ੂ ਵੀਰਾਂ ਦੇ ਦੁੱਧ ਤੇ ਹੋਰ ਲਾਏ ਵੇ ਆ। ਸੋ ਇਹ ਸਾਹਮਣੇ ਸਕਰੀਨ ਤੇ ਦੇਖਦੇ ਪਏ ਚਾਰ ਨਗ ਸੇਲ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਗੱਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਹੈਪੀ ਹੈ ਜੀ, ਪਿੰਡ ਦੀਵਾਨਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਦੀਵਾਨੇ ਆਏਗਾ, ਜ਼ਿਲ੍ਹਾ ਬਰਨਾਲਾ, ਮਾਛੀਕਾ ਦੇ ਨਜ਼ਦੀਕ ਆ ਗਿਆ ਨਾ ਪਿੰਡ ਆਪਣਾ।
ਹਾਂ ਜੀ, ਮਾਛੀਕੇ ਦੇ ਨਜ਼ਦੀਕ ਹੈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਬਿਆਸੀ ਛੇ ਸੌ ਛਿਆਲੀ ਜ਼ੀਰੋ ਇਕਵੰਜਾ ਸੱਠ।
ਬਿਆਸੀ ਛੇ ਸੌ ਛਿਆਲੀ ਜ਼ੀਰੋ ਇਕਵੰਜਾ ਸੱਠ।
ਜ਼ੀਰੋ ਇਕਵੰਜਾ ਸੱਠ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਕ੍ਰਾਸ ਪਾਣ ਚ ਜਰਸੀ ਦੇਖੀ ਨੇ ਬੈੜ, ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜੇ ਸੂਏ ਸੂਣੀ ਵੀਰੇ।
ਦੂਜਾ ਸੂਆ। ਤੇ ਦਿਨ ਕਹਿ ਕੇ ਲਈ ਜੇ ਸੂਣ ਦੇ ਹਜੇ ਪੰਦਰਾਂ ਦਿਨ ਸੂਣ ਚ ਬਾਕੀ।
ਦਿਨ ਇਹਦੇ ਪੰਦਰਾਂ ਰਹਿੰਦੇ ਵੀਰੇ।
ਪਹਿਲੇ ਸੂਏ ਆਪਣੇ ਕੋਲ ਹੀ ਸੀ।
ਹਾਂ, ਪਹਿਲੇ ਸੂਏ ਸੂਆ ਪੀਤਾ ਵੀਰੇ।
ਕਿੰਨਾ ਦੁੱਧ ਪਾਇਆ ਪਹਿਲੇ ਸੂਏ ਨੇ?
ਉੱਨੀ ਲੀਟਰ ਪਾਇਆ ਵੀਰੇ।
ਪਹਿਲੇ ਸੂਏ ਕਹਿਣ ਦਾ ਭਾਵ ਅਠਾਰਾਂ ਕਿਲੋ ਦੁੱਧ ਕੰਡੇ ਧਰਮਾ ਝੋਲੇ ਦਾ ਆਪਾਂ।
ਹਾਂ ਵੀਰੇ, ਉੱਨੀ ਚੋਇਆ ਕੰਡੇ ਦਾ।
ਠੀਕ ਹੈ। ਤੇ ਦੁੱਧ ਸਾਡੀ ਨੂੰ ਟਾਈਮ ਕਿੰਨਾ ਕੁ ਹੋਇਆ ਇਹਨੂੰ?
ਇਹਨੂੰ ਵੀਰੇ ਸਵਾ ਦੋ ਮਹੀਨੇ ਹੋ ਗਏ।
ਠੀਕ ਹੈ, ਦੋ ਮਹੀਨਿਆਂ ਤੋਂ ਉੱਪਰ ਹੋ ਗਏ ਦੁੱਧ ਛੱਡੀ ਨੂੰ।
ਹਾਂ।
ਮਤਲਬ ਚੋਣ ਚਵਾ ਦੀ ਫਿਰ ਨਰਮ, ਦੋ ਬੰਦੇ ਬਿਠਾ ਲੈਂਦੀ ਆ, ਦੋ ਜਣੇ ਬਹਿ ਕੇ ਚੋਂਦੇ ਆ।
ਚੋਣ ਚਵਾ ਦੀ ਇੱਕ ਨੰਬਰ ਆ ਵੀਰੇ। ਹਾਂ ਵੀਰੇ, ਬਿਠਾ ਲਾ। ਹਾਂ।
ਤੇ ਇਹਦੇ ਆਪਾਂ ਗੱਲ ਕਰੀਏ ਅੱਜ ਦਿਨ ਸਹੀ ਕਿੰਨੇ ਰਹਿ ਗਏ ਸੂਣ ਦੇ?
ਸਹੀ ਦਿਨ ਇਹਦੇ ਵੀਹ ਤਰੀਕ ਨੂੰ ਪੂਰੇ ਹੋਏ।
ਵੀਹ ਤਰੀਕ ਨੂੰ, ਅੱਜ ਹੋ ਗਈ ਚਾਰ, ਪੰਦਰਾਂ ਦਿਨ ਸੂਣ ਚ ਬਾਕੀ ਪਏ ਆ।
ਹਾਂ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਵੇਚਣ ਵਾਲਾ ਕੀ ਰਹਿਣਾ ਇਹਦਾ?
ਰੇਟ ਵੀਰੇ ਇਹਦਾ ਪੈਂਹਠ ਹਜ਼ਾਰ।
ਮਾਨਤਾਨ ਹੋ ਜਾਊਗਾ, ਤੋਰਿਓ ਬਾਹਰ ਨੂੰ।
ਹਾਂ ਵੀਰੇ, ਹੋ।
ਸੋ ਵੀਰੋ ਪੈਂਹਠ ਹਜ਼ਾਰ ਰੁਪਏ ਕੀਮਤ ਆ, ਦੂਸਰਾ ਸੂਆ ਬੈੜ ਸੂੰਦੀ ਪਈ ਆ, ਪੰਦਰਾਂ ਦਿਨ ਅੱਜ ਇਹਦੇ ਬਾਕੀ ਪਿਆ ਸੂਣ ਦੇ ਵਿੱਚ। ਅਠਾਰਾਂ ਤੋਂ ਲੈ ਕੇ ਉੱਨੀ ਲੀਟਰ ਤੱਕ ਦੁੱਧ ਪਹਿਲੇ ਸੂਏ ਪਲੂਣ ਨੇ ਪਾਇਆ। ਸੀਮਨ ਜ਼ਿਆਦਾ ਕੁਛ ਕਿਹੜਾ ਭਰਾਇਆ ਕੀ?
ਠੀਕ ਹੈ ਵੀਰੇ, ਐਚ ਐਫ ਦਾ ਭਰਾ।
ਠੀਕ ਹੈ, ਐਚ ਐਫ ਦਾ ਲੱਗਿਆ ਵਾ ਸੀਮਨ ਇਹਦੇ। ਸੂਣ ਚ ਪੰਦਰਾਂ ਦਿਨ ਬਾਕੀ ਆ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਥਣ ਦੇਖੋ ਸੋਹਣਾ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਜਿੰਦ ਜਾਨ ਤੇ ਜਾਤ ਪਾਤ ਦੇ ਵਿੱਚ ਵੱਛੀ ਆਉਂਦੀ ਆ। ਵੇਚਣ ਵਾਲਾ ਰੇਟ ਕਰਿਆ ਇਹਦਾ ਆਪਾਂ ਪੈਂਹਠ ਹਜ਼ਾਰ ਹਨਾ, ਪੈਂਹਠ ਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ ਵੀਰੇ, ਹੋ ਜੂਗਾ।
ਸੋ ਮੂੰਹ ਮੱਥਾ ਦੇਖੋ ਤੇ ਬਾਕੀ ਚਾਰੂ ਵਗੈਰਾ ਤੇ ਤੋਰਾ ਵਗੈਰਾ ਤੇ ਲੈਗ ਸਕੋਰ ਵਗੈਰਾ ਪੂਰਾ ਇਹਦਾ ਓਕੇ ਆ, ਕਿਸੇ ਪਾਸੇ ਹੱਥ ਧਰਾਣੀ। ਕੱਦ ਕਾਠ ਵੀ ਬਹੁਤ ਜ਼ਿਆਦਾ ਆ। ਪੈਂਹਠ ਹਜ਼ਾਰ ਦਾ ਰੇਟ ਜਿਹੜੀ ਵੀਰ ਨੇ ਡਿਮਾਂਡ ਕੀਤੀ ਆ, ਇਹਨੂੰ ਸੂਟ ਕਰਦਾ। ਰਲਦੀ ਮਿਲਦੀ ਗੱਲ ਕਰੀਏ ਜਮਾ, ਬਾਕੀ ਕੱਲੀ ਕੱਚੀ ਆ, ਪਰ ਜਿੱਦੇ ਤਿਆਰ ਹੋ ਗਈ ਉਹਦੇ ਗੱਲਾਂ ਕੁਝ ਹੋਰ ਹੋਣਗੀਆਂ। ਪੈਂਹਠ ਹਜ਼ਾਰ ਡਿਮਾਂਡ, ਬਾਕੀ ਮਾਨਤਾਨ ਹੋ ਜਾਊਗਾ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ, ਕੱਚੀ ਆ ਬਸ ਇਹ। ਇਹ ਦੂਜੇ ਨੰਬਰ ਆਪਾਂ ਜਿਹੜੀ ਮੱਝ ਦੇਖੀ ਨੇ, ਕਿਹੜਾ ਸੂਆ ਸੂਈ ਵੇ ਝੋਟੀ?
ਇਹ ਵੀਰੇ ਤੀਜੇ ਹੀ ਆ ਝੋਟੀ।
ਇਹਦਾ ਬੱਚਾ ਆ ਗਿਆ ਹਨਾ, ਕੱਟਾ ਜਾਂ ਕੱਟੀ ਹੈ?
ਬੱਚਾ ਆ ਜੀ, ਕੱਟਾ ਵੀਰੇ।
ਕੈ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਏ ਵੀਰੇ ਤੇਰਾਂ ਚੌਦਾਂ ਦਿਨ।
ਪੰਦਰਾਂ ਦਿਨ ਕਹਿੰਦਾ ਬਾ ਸੂਈ ਨੂੰ ਹੋ ਗਏ।
ਹਾਂ, ਹੋ ਗਏ ਵੀਰੇ।
ਦੁੱਧ ਚੋਣ ਵਾਲਾ ਕਿੰਨਾ ਜੀ ਹੁਣ?
ਦੁੱਧ ਵੀਰੇ ਨੌ ਲੀਟਰ ਜਮਾ ਠੰਡਾ ਕਰਿਆ
ਸਾਢੇ ਚਾਰ ਲੀਟਰ ਪਰ ਟਾਈਮ ਦਾ ਹਾਜ਼ਰ ਆ।
ਹੈਗਾ, ਹਾਜ਼ਰ ਆ ਵੀਰੇ।
ਚੋਣ ਚਵਾ ਦੀ ਇੱਕ ਨੰਬਰ ਆਈ।
ਇੱਕ ਨੰਬਰ ਆ ਵੀਰੇ।
ਠੀਕ ਹੈ, ਰੇਟ ਇਹਦਾ ਕੀ ਅੱਜ ਦਾ ਜੀ?
ਰੇਟ ਵੀਰੇ ਬਿਆਸੀ ਹਜ਼ਾਰ, ਮਾਨਤਾਨ ਹੋ ਜੂ।
ਮਾਨਤਾਨ ਹੋ ਜਾਊਗਾ, ਤੋਰ ਦਿਓ ਬਾਹਰ ਨੂੰ। ਸੋ ਵੀਰੋ, ਸੂਆ ਸੂਈ ਵੇ ਤੀਜਾ, ਮਗਰ ਆ ਗਿਆ ਬੱਚਾ ਮੇਲਕਾ, ਪੰਦਰਾਂ ਦਿਨਾਂ ਦਾ ਸੂਆਗਾ, ਸਿੰਗ ਮੂੰਹ ਮੱਥਾ ਸੋਹਣਾ ਤੇ ਰੇਟ ਇਹਦਾ ਹੈਗਾ ਬਿਆਸੀ ਹਜ਼ਾਰ। ਮਾਨਤਾਨ ਮੌਕੇ ਤੇ ਹੋ ਜਾਊਗਾ ਤੇ ਦੁੱਧ ਨੌ ਲੀਟਰ ਆ, ਸਾਢੇ ਚਾਰ ਲੀਟਰ ਦੁੱਧ ਪਰ ਟਾਈਮ ਦਾ ਹਾਜ਼ਰਾ। ਤੇ ਚੋਣ ਚਵਾ ਦੀ ਬਾਈ ਜੀ ਨਰਮ ਆ ਬਿਲਕੁਲ।
ਜਮਾ ਨਰਮ ਆ ਵੀਰੇ, ਜਮਾ ਬੋਲੀ ਚਵਾਈ ਵੀਰੇ, ਚਾਹੇ ਬੱਚਾ ਚੋਵੇ।
ਠੀਕ ਹੈ, ਪੋਲੀ ਚਵਾਈ ਹੈ ਕਹਿੰਦਾ ਭਾਵ। ਠੀਕ ਹੈ, ਸੋ ਕਿਸੇ ਪਾਸਿਓਂ ਹੱਥ ਧਰਾਣੀ। ਜਿਹੜੇ ਵੀਰੇ ਕਹਿੰਦੇ ਕਿ ਦਰਮਿਆਨੇ ਭਾਅ ਦੀ ਝੋਟੀ ਲੈਣੀ ਐ ਅਸੀਂ, ਦੁੱਧ ਨੌ ਲੀਟਰ ਆ, ਕਿਲੋ ਡੇਢ ਕਿਲੋ ਹੋਰ ਵਾਧੂ, ਐਵੇਂ ਇਹਨੂੰ ਕਹਿ ਦਈਏ ਚੌਦਾਂ ਦੇ ਦੂ, ਸੋਲਾਂ ਦੇ ਦੂ, ਨਹੀਂ ਦਿੰਦੀ ਇਹ, ਕਿਉਂਕਿ ਰੇਟ ਬਿਆਸੀ ਹਜ਼ਾਰ ਆ। ਇਹਦੇ ਵਿੱਚੋਂ ਨਰਮ ਮਾੜੀ ਮੋਟੀ ਮੌਕੇ ਤੇ ਹੋ ਜੂ ਤੇ ਅੰਦਾਜ਼ਾ ਲਾ ਕੇ ਚੱਲੇ ਵੀ ਦਸ ਕਿਲੋ ਵਾਲੀ ਮੈਂਹ ਹੈਗੀ ਆ ਇਹ, ਹਨਾ।
ਹੈਗੀ ਆ ਵੀਰੇ,
ਲੈ ਚਲੋ ਬੰਨ ਦੋ ਬਾਈ ਜੀ ਇਹਨੂੰ। ਸੋ ਦਸ ਕਿਲੋ ਵਾਲੀ ਮੈਂਹ ਹੈਗੀ ਆ, ਰੇਟ ਇਹਦਾ ਬਿਆਸੀ ਹਜ਼ਾਰ। ਇਹਦੇ ਵਿੱਚੋਂ ਥੋੜਾ ਬਹੁਤਾ ਮਾਣ ਕਰਾਂਗੇ ਇਹਦਾ ਜੀ।
ਕਰਦੇ ਵੀਰੇ ਕਰ।
ਸੋ ਬਿਆਸੀ ਹਜ਼ਾਰ ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ। ਬਿਲਕੁਲ ਵਾਜਬ ਰੇਟ ਤੇ ਆਪਾਂ ਤੁਹਾਨੂੰ ਪਸ਼ੂ ਦਿਖਾਉਂਦੇ ਪਏ ਆ ਜਿਹੜਾ ਦੁੱਧ ਪੀਣ ਵਾਲੇ ਸੌਦੇ ਜਮਾ। ਸੋ ਥਣ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਅੱਗੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਪਾਲਕ ਕੱਟੀ ਦੇਖੀ ਜਾਂਦੇ ਆ। ਇਹਦੀ ਉਮਰ ਕਿੰਨੀ ਕੁ ਆ ਜੀ?
ਇਹਦੀ ਵੀਰੇ ਉੱਨੀ ਮਹੀਨੇ,
ਉੱਨੀ ਮਹੀਨੇ। ਕਿਹੜੇ ਸਾਲ ਦੀ ਆ ਪਤਾ ਕੁਛ?
ਐਮ ਇਕਵੰਜਾ ਦੀ ਹੈ ਵੀਰੇ।
ਐਮ ਇਕਵੰਜਾ ਦੀ। ਤੇ ਮਾਂ ਇਹਦੀ?
ਮਾਂ ਵੀਰੇ ਆਪਣੇ ਮਿੱਤਰ ਤੋਂ ਲਈ ਸੀ, ਉਹਦੇ ਥੱਲੇ ਪਲੂਨ ਨੇ ਸੋਲਾਂ ਲੀਟਰ ਦੁੱਧ ਦਿੱਤਾ, ਜਲੂਰ ਤੋਂ ਲਈ ਸੀ ਆਪਾਂ ਇਹਦੀ ਮਾਂ।
ਠੀਕ ਹੈ, ਠੀਕ ਹੈ, ਸੋਲਾਂ ਕਿਲੋ ਵਾਲੀ ਮੈਂਹ ਦੀ ਕੱਟੀ ਹੈਗੀ ਇਹ।
ਹਾਂ ਵੀਰੇ।
ਠੀਕ ਹੈ, ਤੇ ਗੱਭਣ ਵਗੈਰਾ ਤਾਂ ਨਹੀਂ ਹੋਈ?
ਗੱਭਣ ਵੀਰੇ ਪੰਜ ਤਰੀਕ ਨੂੰ ਇਹ ਹੀ ਕਰਾ ਦਾਂਗੇ।
ਅੱਜ ਦੇਣੀ ਮਹੀਨਾ ਹੋ ਗਿਆ, ਦੁਬਾਰਾ ਤਾਂ ਨਹੀਂ ਬੋਲੀ?
ਇਹ ਪੰਜ ਸਤੰਬਰ ਦੀ ਹੋਈ ਵੀ ਆ। ਹਾਂ, ਮਹੀਨਾ ਨਹੀਂ ਵੀਰੇ ਬੋਲੀ।
ਕਿਹੜਾ ਟੀਕਾ ਭਰਾਤਾ ਜੀ?
ਵੀਰੇ ਟੀਕਾ ਵੀਰੇ ਪਿਆ ਆਪਣੇ ਕੋਲੇ ਉਹ।
ਕਨਫਰਮ ਕਰ ਦਾਂਗੇ।
ਹਾਂ, ਕਨਫਰਮ ਕਰ।
ਕਹਿੰਦਾ ਭਾਵ ਅੱਸੀ ਪਚਾਸੀ ਪਰਸੈਂਟ ਗੱਭਣ ਮੰਨ ਸਕਦੇ ਇਹਨੂੰ।
ਹਾਂ ਵੀਰੇ, ਮੰਨ ਸਕਦੇ।
ਦੰਦੋਂ ਖੀਰੀ ਹੈ ਬਿਲਕੁਲ।
ਦੰਦੋਂ ਖੀਰੀ ਹੈ ਵੀਰੇ, ਸਹੀ ਉੱਨੀ ਮਹੀਨੇ ਦੀ ਹੈ।
ਰੇਟ ਕੀ ਰੇਟ ਇਹਦਾ ਜੀ?
ਰੇਟ ਵੀਰੇ ਸੱਠ ਹਜ਼ਾਰ, ਮਾਂ ਤਾਨ ਕਰਦੇ
ਮਾਨ ਤਾਨ ਥੋੜਾ ਬਹੁਤਾ ਹੀ ਵਾਹਵਾ ਹੋ ਜੂ।
ਕਰਦੇ ਵੀਰੇ। ਆਹ ਝੋਲੀ ਝਾਲੀ ਦੇਖੋ ਵੀਰੇ ਇਹਦੀ ਝੋਲੀ।
ਤੋਰ ਦੇ ਬਾਹਰ ਨੂੰ। ਸੋ ਥਣ ਦੇਖੋ ਥੱਲੇ ਤੋਂ ਚਾਰੇ ਥਣ ਆ ਗਏ।
ਹਾਂ
ਜਿਹੜੇ ਵੀਰੇ ਕਹਿੰਦੇ ਕਿ ਰਿਕਾਰਡ ਵਾਲੀ ਕੱਟੀ ਲੈਣੀ ਹੈਗੀ, ਸੋ ਇਹ ਤੋਂ ਤੁਹਾਨੂੰ ਰਿਕਾਰਡ ਵਾਲੀ ਮਿਲੂਗੀ।
ਹਾਂ ਵੀਰੇ,
ਐਮ ਇਕਵੰਜਾ ਦੀ ਦੱਸਦੇ ਪਏ ਆ। ਤੇ ਸਿੰਗ ਮਾੜਾ ਜਿਹਾ ਖੁੱਲਾ ਜਾ ਗਿਆ ਗੱਲਾਂ ਹਨਾ, ਸਿੰਗ ਖੁੱਲਾ ਤੇ ਮੁੱਲ ਸੱਠ ਹਜ਼ਾਰ ਰੁਪਿਆ।
ਹਾਂ, ਸਿੰਘ ਖੁੱਲਾ ਵੀਰੇ ਇਹਦਾ।
ਦੰਦੋਂ ਖੀਰੀ ਆ, ਉੱਨੀ ਮਹੀਨੇ ਦੀ ਕੱਟੀ ਦੀ ਏਜ ਆ, ਕੱਦ ਕਾਠ ਚੰਗਾ ਤੇ ਟੇਲ ਲਗਭਗ ਸਾਰੀ ਬਲੈਕ ਵਾਂਗੂ ਹੀ ਆ। ਉੱਨੀ ਮਹੀਨੇ ਏਜ ਆ, ਕੱਟੀ ਸੋਹਣੀ ਝੋਟੀ ਬਣਨ ਵਾਲੀ ਆ। ਮੁੱਲ ਸੱਠ ਹਜ਼ਾਰ ਰੁਪਿਆ, ਮੌਕੇ ਤੇ ਮਾਨਤਾਨ ਹੋਊਗਾ, ਹਜ਼ਾਰ ਹੋ ਜੇ ਚਾਹੇ ਦਸ ਹੋ ਜੇ, ਉਹ ਮੌਕੇ ਤੇ ਡਿਪੈਂਡ ਕਰਦੇ। ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਇਹ ਤੁਸੀਂ ਕਰ ਸਕਦੇ ਹੋ। ਰੇਟ ਸੱਠ ਹਜ਼ਾਰ ਰੁਪਿਆ ਮੁੱਲ ਕਰਿਆ ਬਾਈਆਂ ਨੇ। ਥਣ ਸੋਹਣੇ ਆ, ਝੋਲੀ ਵਗੈਰਾ ਚੰਗੀ ਆ। ਨੰਬਰ ਆਪਣੀ ਨੀਲੀ ਦਾ ਵੀ ਝੋਟੀ ਦੇਖੀ ਆ ਨੇ, ਇਹਦੀ ਉਮਰ ਕਿੰਨੀ ਹੋਊ ਜੀ?
ਇਹਦੀ ਵੀਰੇ ਹੈਗੀ ਆ ਦੋ ਸਾਲ ਤੋਂ ਪਲੱਸ ਆ ਥੋੜੀ ਜਿਹੀ, ਕੱਚੀ ਖੀਰੀ ਹੈ ਵੀਰੇ।
ਕੱਚੀ ਖੀਰੀ ਵੀ ਹੈਗੀ। ਠੀਕ ਹੈ, ਤੇ ਇਹਦੀ ਮਾਂ ਆਪਾਂ ਦੇਖੀ ਭਾਲੀ ਆ,
ਮਾਂ ਦੇਖੀ ਭਲੀ, ਆਪਣੇ ਰਿਸ਼ਤੇਦਾਰੀ 'ਚ ਖੜੀ ਹੈ ਵੀਰੇ।
ਕਿੰਨਾ ਕੁ ਦੁੱਧ ਸੀ ਮੈਂ ਥੱਲੇ?
ਇਹਦੀ ਮਾਂ ਥੱਲੇ ਉੱਨੀ ਲੀਟਰ ਵੀਰੇ।
ਠੀਕ ਆ, ਉੱਨੀ ਲੀਟਰ ਵਾਲੀ ਮੈਂ ਇਹਦੀ ਕੱਟੇ।
ਹਾਂ, ਉਹਦੀ ਵੀਡੀਓ ਵੀ ਹੈਗੀ ਆਪਣੇ ਕੋਲ ਇਹਦੀ ਮਾਂ ਦੀ।
ਕਿਹੜੇ ਸਾਹ ਦੀ ਆ ਪਤਾ ਕੁਛ?
ਸਾਂਭ ਦੀ ਨਹੀਂ ਪਤਾ।
ਠੀਕ ਹੈ, ਤੇ ਇਹਦੇ ਤਾਂ ਨਹੀਂ ਗੱਬੜ ਗੁੱਬੜ ਹੋਈ ਹੋਈ?
ਇਹ ਗੱਭਣ ਕਰਾਤੀ ਵੀਰੇ, ਇਹ ਤੇਰਾਂ ਤਰੀਕ ਨੂੰ ਟੀਕਾ ਭਰਾਇਆ ਵੀਰੇ ਇਹਦਾ।
ਕਿੰਨਾ ਕੁ ਟਾਈਮ ਹੋ ਗਿਆ? ਤੇਰਾਂ ਸਤੰਬਰ, ਵੀਹ ਬਾਈ ਦਿਨ ਹੋ ਗਏ, ਪੱਚੀ ਕੁ ਦਿਨ।
ਹਾਂ ਵੀਰੇ, ਤੇਰਾਂ ਸਤੰਬਰ। ਹਾਂ, ਵੀਹ ਬਾਈ ਦਿਨ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਵੀ ਸੱਠ ਹਜ਼ਾਰ। ਇਹਦਾ ਵੀ ਉਹ ਪਿਆ ਆਪਣਾ ਨਾਭੇ ਵਾਲਾ ਭਰਿਆ ਵਾ ਸਾਹਮਣੇ।
ਤੋਰ ਦਿਓ ਬਾ। ਠੀਕ ਹੈ, ਸੋ ਨਾਭੇ ਵਾਲੇ ਸੀਮਨ ਇਹਦੇ ਲੱਗਿਆ ਬਾਗੇ, ਸੱਠ ਹਜ਼ਾਰ ਰੁਪਇਆ ਕੀਮਤ ਆ। ਕੱਦ ਕਾਠ ਵਗੈਰਾ ਕੱਟੀਆਂ ਦੇਖ ਸਕਦੇ ਹੋ, ਵੀਹ ਇੱਕੀ ਮਹੀਨੇ ਦੀ ਉਮਰ ਦੱਸਦੇ ਆ ਤੇ ਬਾਕੀ ਪਲੀ ਪੁਲੀ ਵੀ ਸੁਨੱਖਾ ਬਣ ਬਹੁਤ ਜ਼ਿਆਦੇ ਆ ਤੇ ਰਾਜੀ ਸਮੀ ਪਲੀ ਵੀ। ਥਣ ਚਾਰ ਜਾਂ ਕੋਈ ਫੋੜ ਸੰਗ ਤਾਂ ਨਹੀਂ ਇਹਦੇ?
ਨਹੀਂ ਵੀਰੇ।
ਠੀਕ ਹੈ, ਸੋ ਥਣ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਥੋੜੀ ਤੈਕੜ ਜਿਹੀ ਲੱਗਦੀ ਆ। ਉੱਪਰੋਂ ਥਣ ਦੇਖ ਸਕਦੇ ਹੋ ਨੇੜੇ ਤੋਂ, ਥਣ ਚਾਰ ਹੀ ਆ, ਕੋਈ ਫੋੜ ਸੰਗ ਨਹੀਂ ਤੇ ਸੱਠ ਹਜ਼ਾਰ ਇਹਦੀ ਕੀਮਤ ਆ। ਚਾਰ ਨਗ ਦਿਖਾਤੇ, ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।